ਜੈਕਾਰੇ ਜਾਵੇ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬੇ ਜੀਵਨ ਸਿੰਘ ਨੂੰ, ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜੈਕਾਰੇ ਜਾਵੇ ਚੱਕਰਵਰਤੀ ਸਮਰਾਟ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ, ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਜਸਪ੍ਰੀਤ ਸਿੰਘ, ਦਲ ਪੰਥ ਮੁਖੀ ਮਿਸਲ ਸ਼ਹੀਦ ਬਾਬਾ ਉਦੇ ਸਿੰਘ ਜੀ ਤਰਨਾ ਦਲ ਦਾ ਦਾਸ ਮੁਖੀ ਹੈ ਇਸ ਜਥੇਬੰਦੀ ਦਾ।
ਕੀ ਮਾਮਲਾ ਬਾਬਾ ਜੀ, ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮਾਮਲਾ ਇਦਾਂ ਜੀ, ਇੱਥੇ ਸ਼ਹਿਰ ਕਪੂਰਥਲੇ ਦੇ ਵਿੱਚ ਅਸੀਂ ਇੱਕ ਗੁਰਦੁਆਰਾ ਸਾਹਿਬ ਬਣਾ ਰਹੇ ਹਾਂ, ਜੋ ਸ਼ਹੀਦ ਬਾਬਾ ਉਦੇ ਸਿੰਘ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਚੱਲ ਰਹੀ ਆ। ਔਰ ਸਾਨੂੰ ਜੋ ਪ੍ਰਸ਼ਾਸਨ ਜਿਹੜਾ SHO ਮੌਕੇ ਦਾ ਮਨਜੀਤ ਸਿੰਘ ਰੋਜ਼ ਮਤਲਬ ਕਿ ਸ਼ਾਮਾਂ ਨੂੰ ਮੁਲਾਜ਼ਮ ਭੇਜ ਕੇ ਤੰਗ ਪਰੇਸ਼ਾਨ ਕਰ ਰਿਹਾ ਔਰ ਗੁਰਦੁਆਰਾ ਸਾਹਿਬ ਦੀ ਉਸਾਰੀ ਦੇ ਵਿੱਚ ਅੜਚਨ ਪਾਉਣ ਦਾ ਉਹ ਰੋਜ਼ ਹੀ ਉਹ ਅੜਚਨ ਪਾ ਦਿੰਦਾ ਵਾ, ਕੰਮ ਨਹੀਂ ਹੋਣ ਦਿੰਦਾ। ਇੱਥੇ ਗੁਰਦੁਆਰਾ ਬਣਨ ਡਿਆ ਮਹੱਲਾ ਤਰਲੋਕਪੁਰਾ ਅਜੀਤ ਨਗਰ ਦੇ ਲਾਗੇ ਆ ਇਹ। ਇਹ ਸਾਧ ਸੰਗਤ ਜੀ, ਮੈਂ ਦੱਸ ਦਵਾਂ ਕਿ ਅਸੀਂ ਕੁਛ ਚਿਰ ਤੋਂ ਅਸੀਂ ਇੱਥੇ ਜਿਹੜੇ ਬੈਠੇ ਹੋਏ ਆ, SHO Manjeet ਜਿਹੜਾ ਮਹੱਲੇ ਦੇ ਕੁਝ ਸ਼ਰਾਰਤੀ ਬੰਦਿਆਂ ਦੇ ਕਹਿਣ ਤੇ ਰੋਜ਼ ਜਿਹੜਾ ਮੁਲਾਜ਼ਮ ਇੱਥੇ ਭੇਜ ਦਿੰਦਾ ਵਾ। ਔਰ ਸਾਡੀ ਇਹੀ ਮੰਗ ਆ ਕਿ ਸਾਨੂੰ ਇੱਥੇ ਪਰੇਸ਼ਾਨ ਨਾ ਕੀਤਾ ਜਾਵੇ, ਨਾ ਬਾਰ-ਬਾਰ ਪੁਲਿਸ ਭੇਜ ਕੇ ਇਹੋ ਜਿਹਾ ਮਾਹੌਲ ਬਣਾਇਆ ਜਾਵੇ। ਅਸੀਂ ਸ਼ਾਂਤ ਬੈਠੇ ਆ ਬਿਲਕੁਲ, ਅਸੀਂ ਸੇਵਾ ਸਿਮਰਨ ਕਰਦੇ ਆ ਇੱਥੇ। ਇੱਥੇ ਬੱਚੇ ਆਉਂਦੇ ਆ ਨਿੱਕੇ ਨਿੱਕੇ, ਜਿਨ੍ਹਾਂ ਨੂੰ ਅਸੀਂ ਰੋਜ਼ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਇੱਥੇ ਅਸੀਂ ਸਿਖਲਾਈ ਦਿੰਦੇ ਆ। ਇਸੇ ਨਹਿਰ ਤੇ ਅਜੀਤ ਨਗਰ ਗੁਰਦੁਆਰਾ ਸਾਹਿਬ, ਇਸੇ ਨਹਿਰ ਤੇ ਹੀ ਪਾਰਕ ਬਣੀ ਹੋਈ ਅਜੀਤ ਨਗਰ ਦੀ, ਇਸੇ ਨਹਿਰ ਤੇ ਥਿੰਦ ਹਸਪੀਟਲ ਬਣਿਆ ਹੋਇਆ ਔਰ ਮਿਲਟਰੀ ਦਾ ਵੀ ਕਬਜ਼ਾ ਜਿਹੜਾ ਇਸੇ ਨਹਿਰ ਤੇ ਹੀ ਆ। 1500-1600 ਘਰ ਜਿਹੜਾ ਇਸ ਨਹਿਰ ਤੇ ਬਣਿਆ ਹੋਇਆ ਵਾ। ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਕਿ 1500-1600 ਜਿਹੜਾ ਘਰ ਆ, ਸਾਰਾ ਕਬਜ਼ੇ ਦੀ ਜਗ੍ਹਾ 'ਚ ਬਣਿਆ ਹੋਇਆ?
ਹਾਂਜੀ, ਬਿਲਕੁਲ ਕਬਜ਼ੇ ਦੀ ਜਗ੍ਹਾ ਤੇ ਹੀ ਆ ਜੀ।
ਜੀ।
ਇਹਨਾਂ ਤੋਂ ਵੀ ਪੁੱਛਿਆ ਜਾਵੇ ਨਾ ਤੁਹਾਡੇ ਕੋਲੇ ਕੀ ਮਤਲਬ ਕਿ ਕਾਗਜ਼ ਪੱਤਰ ਆ। ਇਹ ਸਾਨੂੰ ਨਜਾਇਜ਼ ਜਿਹੜਾ SHO ਜਿਹੜਾ ਤੰਗ ਪਰੇਸ਼ਾਨ ਕਰਦਾ ਵਾ, SSP ਵੀ, ਮਤਲਬ ਕਿ SSP ਦੇ ਕਹਿਣ ਤੇ ਪ੍ਰਸ਼ਾਸਨ ਜਿਹੜਾ ਸਾਨੂੰ ਤੰਗ ਕਰਨ ਡਿਆ ਵਾ। ਹਾਂਜੀ, ਦਿਨ ਪਰ ਰਾਤ ਇੱਥੇ ਮੁਲਾਜ਼ਮ ਭੇਜੇ ਜਾਂਦੇ ਆ।
ਬਾਬਾ ਜੀ, ਹੁਣ
ਅਸੀਂ ਕਹਿੰਦੇ ਆ ਕਿ ਜਾਂ ਤੇ ਇਹ ਜਿਹੜਾ 1500-1600 ਘਰ ਸਾਰਾ ਹੀ ਇੱਥੋਂ ਕਬਜ਼ਾ ਹਟਾਇਆ ਜਾਵੇ, ਨਹਿਰ ਫੇਰ ਉਸੇ ਤਰ੍ਹਾਂ ਉਸਾਰੀ ਜਾਵੇ, ਨਹੀਂ ਤੇ ਫਿਰ ਸਾਨੂੰ ਵੀ ਨਾ ਕੁਛ ਕਹਿਣ। ਜਿੱਥੇ ਉਹ ਲੋਕ ਬੈਠੇ, ਅਸੀਂ ਤੇ ਗੁਰੂ ਘਰ ਹੀ ਬਣਾਉਣ ਡਏ ਆ। ਗੁਰੂ ਘਰ ਦੇ ਕੰਮ ਦੇ ਵਿੱਚ ਅੜਚਨ ਪਾਉਣ ਡਈ ਆ ਪ੍ਰਸ਼ਾਸਨ, ਕਪੂਰਥਲਾ ਪੁਲਿਸ ਔਰ ਕਪੂਰਥਲੇ ਦੀ SSP
Baba ਜੀ, ਜੇਕਰ ਉਸਾਰੀ ਦਾ ਕੰਮ ਤੁਹਾਡਾ ਨਾ ਸ਼ੁਰੂ ਕਰਾਇਆ, ਤੁਹਾਡਾ ਅਗਲਾ ਕੀ ਪ੍ਰੋਗਰਾਮ ਹੋਏਗਾ?
ਅਗਲਾ ਪ੍ਰੋਗਰਾਮ ਫਿਰ ਪ੍ਰੋਟੈਸਟ ਆ ਸਾਡੇ ਕੋਲੇ, ਇਹੀ ਇਖਤਿਆਰ ਆ ਸਾਡੇ ਕੋਲੇ। ਹਾਂਜੀ, ਅਸੀਂ ਫਿਰ ਜਾ ਕੇ SSP ਦਫ਼ਤਰ ਦਾ ਘਿਰਾਓ ਕਰਾਂਗੇ, ਉੱਥੇ ਅਣਮਿੱਥੇ ਸਮੇਂ ਲਈ ਮੋਰਚਾ ਲਾਵਾਂਗੇ। ਹਾਂਜੀ, ਪ੍ਰਸ਼ਾਸਨ ਦੇ ਉਹ SSP ਦਫ਼ਤਰ ਦੇ ਘਿਰਾਓ ਦਾ ਜਿਹੜਾ ਸਾਡਾ ਮਤਲਬ ਕਿ ਅਸੀਂ ਕਾਲ ਦਿੱਤੀ ਗਈ, ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੀ ਕਾਲ ਆ, ਕਿਉਂਕਿ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਉਹ ਇਸ ਵੇਲੇ ਉੱਤਰ ਪ੍ਰਦੇਸ਼ 'ਚ ਆ। ਉਹਨਾਂ ਨੇ ਸਾਨੂੰ ਇਹ ਦੱਸ ਦਿੱਤਾ ਫੋਨ ਤੇ ਕਿ ਤੁਸੀਂ ਜੋ ਵੀ ਤੁਸੀਂ ਕਾਲ ਦਓਗੇ, ਅਸੀਂ ਬਿਲਕੁਲ ਤੁਹਾਡੇ ਨਾਲ ਆ। ਸਾਨੂੰ ਆਪ ਨੂੰ ਆਉਣਾ ਪਿਆ, ਅਸੀਂ ਆਪ ਵੀ ਆਵਾਂਗੇ, ਨਹੀਂ ਤੇ ਅਸੀਂ ਵੱਧ ਚੜ੍ਹ ਕੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਅਸੀਂ ਭੇਜਾਂਗੇ ਮੰਗਲਵਾਰ ਨੂੰ, ਕਿਉਂਕਿ ਸਾਨੂੰ ਜੇਕਰ ਨਾ ਸਾਨੂੰ ਇਨਸਾਫ ਜਾਂ ਨਿਆਂ ਦਿੱਤਾ ਗਿਆ, ਨਾ ਪੁਲਿਸ ਪ੍ਰਸ਼ਾਸਨ ਗੁਰੂ ਘਰ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਦੇਣ ਬੰਦ ਕੀਤੀ, ਤੇ ਅਸੀਂ ਮੰਗਲਵਾਰ ਨੂੰ SSP ਦਫ਼ਤਰ ਦਾ ਘਿਰਾਓ ਕਰਾਂਗੇ ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ ਨਾਲ ਲੈ ਕੇ, ਨਾਲ ਰੰਗਰੇਟੇ ਜਥੇਬੰਦੀਆਂ ਸਾਡੀਆਂ ਆਪਣੀਆਂ ਮਜ਼੍ਹਬੀ ਸਮਾਜ ਦੀਆਂ, ਇਹ ਸਾਰੀਆਂ ਸਾਡੇ ਨਾਲ ਆ। ਇਸ ਵੇਲੇ ਸਾਡੇ ਨਾਲ ਜਥੇਦਾਰ ਬਾਬਾ ਹਰੀ ਸਿੰਘ ਜੀ ਕਲਿਆਣਪੁਰ ਤੋਂ, ਜੋ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਦੁਆਬੇ ਦੇ ਜਥੇਦਾਰ ਲਾਇਆ ਗਿਆ ਇਹਨਾਂ ਨੂੰ ਇਹ।
ਹੋਰ ਬਾਬਾ ਜੀ, ਕੀ ਨਾਂ ਤੁਹਾਡਾ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਥੇਦਾਰ ਹਰੀ ਸਿੰਘ ਕਲਿਆਣਪੁਰ।
ਬਾਬਾ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ?
ਵਾਹਿਗੁਰੂ ਜੀ, ਜਿੱਦਾਂ ਕਿ ਬਾਬਾ ਜੀ ਨੇ ਆਪ ਜੀ ਨੂੰ ਦੱਸਿਆ ਵੀ ਇੱਥੇ ਤਰਲੋਕਪੁਰਾ ਮੁਹੱਲਾ ਕਪੂਰਥਲਾ ਦੇ ਵਿੱਚ ਗੁਰੂ ਘਰ ਦੀ ਉਸਾਰੀ ਸ਼ੁਰੂ ਕੀਤੀ ਗਈ ਹੈ। ਸ਼ਹੀਦ ਬਾਬਾ ਊਧੇ ਸਿੰਘ ਦੇ ਨਾਂ ਤੇ ਇੱਥੇ ਗੁਰੂ ਘਰ ਉਸਾਰਿਆ ਜਾ ਰਿਹਾ ਹੈ, ਜਿਹਦੇ ਵਿੱਚ ਮਤਲਬ ਕੁਛ ਪਤਾ ਨਹੀਂ ਕੰਪਲੇਂਟ ਹੈਗੀ ਵੀ ਆ ਪ੍ਰਸ਼ਾਸਨ ਕੋਲ ਜਾਂ ਨਹੀਂ, ਕਿਉਂਕਿ ਜਿੰਨੀ ਵਾਰੀ ਵੀ ਅਸੀਂ ਪ੍ਰਸ਼ਾਸਨ ਇੱਥੇ ਆਉਂਦਾ ਵਾ, ਅਸੀਂ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹਨੇ ਕੰਪਲੇਂਟ ਦਿੱਤੀ ਆ ਜਾਂ ਔਰ ਰਾਤ ਵੀ ਸੀਗਾ ਇੱਥੇ ਸਿੰਘ ਸੌਂ ਰਹੇ ਸੀਗੇ ਤੇ PCR ਵਾਲਾ ਆ ਗਿਆ, ਕਹਿੰਦੇ ਜੀ ਸਾਨੂੰ ਕਾਲ ਆ ਰਹੀ ਆ ਪਿੱਛੋਂ ਵੀ ਉੱਥੇ ਕੰਮ ਹੋ ਰਿਹਾ ਸੀਗਾ। ਵੀ ਜੇ ਕਾਲ ਆ ਰਹੀ ਆ ਤਾਂ ਤੁਸੀਂ ਇੱਦਾਂ ਕਿਸੇ ਦੇ ਕਹੇ ਤੇ ਆ ਨਹੀਂ ਗਏ। ਤੁਸੀਂ ਕਾਲ ਦਾ ਕੋਈ ਨਾਂ, ਡਿਟੇਲ ਸਾਰਾ ਕੁਝ ਹੁੰਦਾ ਵਾ, ਕਿਹਨੇ ਕੰਪਲੇਂਟ ਦਿੱਤੀ ਆ। ਤੁਸੀਂ ਅਗਰ ਕਿਸੇ ਨੂੰ ਕੋਈ ਦਿੱਕਤ ਆ ਤਾਂ ਉਸ ਪਾਰਟੀ ਨੂੰ ਸਾਡੇ ਸਾਹਮਣੇ ਉੱਥੇ ਬਿਠਾਓ, ਥਾਣੇ ਸੱਦੋ। ਅਸੀਂ ਜਿਹੜਾ ਜਦੋਂ ਬਾਬਾ ਜੀ ਨੇ SHO ਸਾਹਿਬ ਨੂੰ ਪੁੱਛਿਆ ਵਾ ਜਿੰਨੀ ਵਾਰੀ ਵੀ, ਤੂੰ SSP ਸਾਹਿਬ ਦਾ ਨਾਮ ਲੈ ਰਹੇ ਆ ਵੀ SSP ਦਾ ਸਾਨੂੰ ਪ੍ਰੈਸ਼ਰ ਆ ਜੀ, SSP ਕਹਿ ਰਿਹਾ ਵਾ ਬੰਦ ਕਰਾਓ ਕੰਮ ਇਹਨੂੰ। ਹੁਣ ਉਹਦੇ ਵਿੱਚ ਹੀ ਫਿਰ ਅੱਜ ਬਾਬਾ ਜੀ ਨੇ ਸਾਨੂੰ ਇੱਥੇ ਸੱਦਿਆ ਸੀ। ਪਹਿਲਾਂ ਵੀ ਇੱਕ ਦਿਨ ਅਸੀਂ ਆਏ ਆ, ਪਰ ਉਦੋਂ ਕੋਈ ਗੱਲ ਸਿਰੇ ਨਹੀਂ ਚੜ੍ਹੀ ਤੇ ਹੁਣ ਫਿਰ ਮੰਗਲਵਾਰ ਨੂੰ ਹੁਣ ਸਾਰੀ ਸੰਗਤ ਨੂੰ ਜਿੰਨੀ ਨੂੰ ਵੀ ਆ ਹੁਣ ਨਾਲ ਲੈ ਕੇ ਤੇ SSP ਦਫ਼ਤਰ ਦਾ ਘਿਰਾਓ ਕਰਾਂਗੇ।
ਕੀ ਸਮਾਂ ਹੋਏਗਾ ਜੀ, ਕਿੰਨੇ ਵਜੇ ਕਰੋ?
ਕੋਈ ਵੀ ਨੁਕਸਾਨ ਹੁੰਦਾ ਵਾ ਜਾਂ ਕੱਲ੍ਹ ਨੂੰ ਮੰਗਲਵਾਰ ਨੂੰ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਕਪੂਰਥਲੇ ਦਾ SSP ਤੇ ਇੱਥੋਂ ਦਾ SHO Manjeet Singh ਜ਼ਿੰਮੇਵਾਰ ਹੋਊਗਾ ਕੋਈ ਵੀ ਘਟਨਾ।
ਜ਼ਿੰਮੇਵਾਰ ਹੋਣਗੇ ਨਾ।
ਸਰ, ਇੱਕ ਤਰਲੋਕਪੁਰਾ ਵਿਖੇ ਨਿਹੰਗਾਂ ਵੱਲੋਂ ਗੁਰਦੁਆਰਾ ਉਸਾਰੀ ਕੀਤਾ ਜਾ ਰਿਹਾ, ਜਿਹਦੇ ਵਿੱਚ ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਆ ਕਿ ਗੁਰਦੁਆਰਾ ਬਣਾਉਣ ਤੋਂ ਰੋਕ ਰਹੇ ਆ। ਕੀ ਕਹਿਣਾ ਤੁਹਾਡਾ ਇਸ ਬਾਰੇ 'ਚ?
ਗੁਰਦੁਆਰੇ ਦਾ ਤਾਂ ਉੱਥੇ ਕੋਈ ਰੀਜ਼ਨ ਨਹੀਂ ਹੈਗਾ, ਨਾ ਕੋਈ ਪਹਿਲਾਂ ਉੱਥੇ ਕੋਈ ਧਾਰਮਿਕ ਜਗ੍ਹਾ ਆ। ਉਹ ਸਿਰਫ ਕਬਜ਼ਾ ਨਜਾਇਜ਼ ਕਰਦੇ ਪਏ ਸੀ ਨਹਿਰੀ ਵਿਭਾਗ ਦੀ ਜ਼ਮੀਨ 'ਤੇ। ਨਹਿਰੀ ਵਿਭਾਗ ਵਾਲਿਆਂ ਉਹਨਾਂ ਦੇ ਖਿਲਾਫ ਕੰਪਲੇਂਟ ਲਿਖ ਕੇ ਭੇਜੀ ਆ। ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕਬਜ਼ਾ ਕਰਨ ਤੋਂ ਰੋਕਿਆ।
ਸਰ, ਨਿਹੰਗ ਜਥੇਬੰਦੀਆਂ ਕਹਿ ਰਹੀ ਹੈ ਕਿ ਕੋਈ ਕਿਸੇ ਦੀ ਕੰਪਲੇਂਟ ਨਹੀਂ ਹੈ, ਸਾਨੂੰ ਬੇਵਜ੍ਹਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਸਾਰੀ ਕਰਨ ਤੋਂ ਰੋਕਿਆ ਜਾ ਰਿਹਾ।
ਸਾਡੇ ਕੋਲ ਮੁਹੱਲਾ ਵਾਸੀਆਂ ਦੀ ਕੰਪਲੇਂਟ ਆ ਤੇ ਨਹਿਰੀ ਵਿਭਾਗ ਦੀ ਵੀ ਕੰਪਲੇਂਟ ਆ, ਦੋਨਾਂ ਦੀ ਹੈਗੀ।
ਸਰ, ਜਗ੍ਹਾ ਕਿਸੇ ਪ੍ਰਾਈਵੇਟ ਮਾਲਕ ਦੀ ਕਿ ਸਰਕਾਰੀ ਜ਼ਮੀਨ ਆ?
ਸਰਕਾਰੀ ਜ਼ਮੀਨ ਆ, ਸਰਕਾਰੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਸਰ, ਨਿਹੰਗਾ ਜਥੇਬੰਦੀ ਮੁਖੀ ਕਹਿ ਰਹੇ ਆ ਕਿ 15-1600 ਘਰ ਅੱਗੇ ਵੀ ਸੜਕ ਦੇ ਵਿੱਚ ਜਿਹੜਾ ਨਜਾਇਜ਼ ਬਣਿਆ ਵਾ, ਪਰ ਉਹਨੂੰ ਕਿਸੇ ਨੇ ਰੋਕਿਆ ਨਹੀਂ, ਗੁਰੂ ਘਰ ਨੂੰ ਰੋਕ ਰਹੇ ਆ, ਕੀ ਕਹਿਣਾ?
ਉਹਨਾਂ ਦੇ ਖਿਲਾਫ ਮੇਰੇ ਤੋਂ ਕੋਈ ਕੰਪਲੇਂਟ ਨਹੀਂ, ਇਹਨਾਂ ਦੇ ਖਿਲਾਫ ਕੰਪਲੇਂਟ ਹੈ, ਮੈਂ ਐਕਸ਼ਨ ਲਵਾਂਗਾ।
ਹੁਣ ਕੀ ਕਾਰਵਾਈ ਕਰਨੀ ਚਾਹੀਦੀ?
ਜੋ ਐਕਸ਼ਨ ਬਣਦਾ ਉਹ ਲਵਾਂਗੇ ਜੀ।
Thank you.
Thank you sir.